ਉਹ ਸੁਖਬੀਰ ਚੌਹਾਨ ਅੰਗਰੇਜ਼ ਚਲੇ ਗਏ, ਉਹਨਾਂ ਨੂੰ ਸਰੋਪਾ ਉਹ ਦੇਣਾ ਸੀ, ਉਹਨਾਂ ਨੇ ਜਾ ਕੇ ਮੱਝ ਚੋਣੀ ਸੀ, ਉਹਨਾਂ ਦੇ ਹੱਥ ਪਈ ਹੋਈ ਆ। ਮੇਰੇ ਨਾਲ ਉਹਨਾਂ ਦੀ ਗੱਲ ਹੋਈ ਸੀ, ਉਹਨਾਂ ਦੀ ਮੱਝ ਜਿਹੜੀ ਹੱਥ ਪਈ ਹੋਈ ਆ ਤੇ ਜਾ ਕੇ ਚੋਣੀ ਆ। ਤੇ ਬੁੱਢੀ ਪਿੰਡ ਹੁਸ਼ਿਆਰਪੁਰ ਦੇ ਲਾਗੇ ਤੋਂ ਸੁਖਬੀਰ ਸਿੰਘ ਚੌਹਾਨ ਪਹੁੰਚਿਆ ਤੇ ਸਾਰੀ ਕਮੇਟੀ ਦਾ ਮੈਂ ਫਿਰ ਧੰਨਵਾਦ ਕਰਦਾ। ਬੋਲੇ ਸੋ ਨਿਹਾਲ। ਇਹ ਅੰਗਰੇਜ਼ ਪੂਨੀਆ ਵਾਲਾ ਜੋ ਇੰਗਲੈਂਡ ਵਿੱਚ ਵੀ ਖੇਡਿਆ, ਵਰਲਡ ਕਬੱਡੀ ਲੀਗ ਵੀ ਖੇਡਿਆ ਤੇ ਹੁਣ ਤਕੜਾ ਖੇਡ ਰਿਹਾ ਦਸ਼ਮੇਸ਼ ਕਲੱਬ ਮੰਗੀ ਦੇ ਨਾਲ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਇਹ ਆ ਪਿੰਦਰ ਸੰਘਾ, ਬੋਲੇ ਸੋ ਨਿਹਾਲ। ਲਓ ਜੀ, ਸਾਬੀ ਸਾਬੀ ਖਾਨਪੁਰ ਵਾਲਾ ਇੱਥੇ ਸਾਬੀ ਇੱਕ ਤੇਰੇ ਤੇ ਮੈਂ ਗੱਲ ਦੱਸਣਾ ਚਾਹੁੰਦਾ ਇਸ ਇਲਾਕੇ ਨੂੰ, ਤਿੰਨ ਸੌ ਪੈਂਹਠ ਨੂੰ। ਇਹ ਉਹ ਖਿਡਾਰੀ ਹੈ ਅੰਕੇ ਹੋਣ ਤੋਂ ਬਾਅਦ ਚ ਸਾਡੇ ਪੂਰ ਦਾ ਮੰਗੀ, ਕਲਜੀਤਾ ਤੇ ਸਾਬੀ ਪੁਰਾਣੇ ਖਿਡਾਰੀ ਇਸ ਏਰੀਏ ਦੇ ਸ਼ਾਹਕੋਟ ਦੇ ਤਿੰਨ ਹੋਏ ਸੀ, ਪਰ ਅੱਜ ਸ਼ਾਹਕੋਟ ਦੇ ਵਿੱਚ ਬਹੁਤ ਖਿਡਾਰੀ ਹੋ ਗਏ ਨੇ। ਇਹ ਉਹ ਸਾਬੀ ਹੈ ਜਿਸ ਨੇ ਬਹੁਤ ਤਕੜੀ ਕਬੱਡੀ ਖੇਡੀ ਹੈ। ਬਹੁਤ ਹੀ ਧੰਨਵਾਦ। ਬੋਲੇ ਸੋ ਨਿਹਾਲ। ਕਬੱਡੀ ਤਿੰਨ ਸੌ ਪੈਂਹਠ ਵਾਲੇ ਉਹਨਾਂ ਨੂੰ ਵੀ ਸਰੋਪੇ ਦੇ ਨਾਲ ਸਨਮਾਨ ਕੀਤਾ ਜਾਣਾ। ਪ੍ਰਦੀਪ ਟਹਿਣਾ ਜੀ, ਕਬੱਡੀ ਤਿੰਨ ਸੌ ਪੈਂਹਠ ਮੈਂ ਕਦੇ ਨਹੀਂ ਭੁੱਲ ਸਕਦਾ। ਗੁਸਤਾਖੀ ਮਾਫ, ਕਈ ਵਾਰੀ ਕੋਈ ਰਹਿ ਜਾਂਦਾ, ਕਿਉਂਕਿ ਕਬੱਡੀ ਤਿੰਨ ਸੌ ਪੈਂਹਠ ਵਾਲਾ ਯੋਗਦਾਨ ਆ। ਭਾਜੀ ਸਾਡੇ ਵੱਡੇ ਖੜੇ ਆ ਇੱਥੇ, ਤੁਸੀਂ ਆਪੋ ਨਾਲ ਹੋ ਜਾਓ, ਪ੍ਰਦੀਪ ਦੇ ਨਾਲ ਹੋ ਜਾਓ। ਬੋਲੇ ਸੋ ਨਿਹਾਲ। ਭਾਜੀ ਨਾਲ ਹੋ ਜਾਓ ਪਲੀਜ਼। ਇਹ ਆ ਜੀ ਕਬੱਡੀ ਤਿੰਨ ਸੌ ਪੈਂਹਠ ਦੇ ਕਰਤਾ ਧਰਤਾ ਜੇ ਆਪਾਂ ਕਹਿ ਦਈਏ ਪੂਰੀ ਦੁਨੀਆ ਤੇ, ਉਹ ਦਿਨ ਦੂਰ ਨਹੀਂ ਤਿੰਨ ਸੌ ਪੈਂਹਠ ਵਾਲਾ ਕਰ ਕੈਚ ਜਿੱਦਣ ਕਿਸੇ ਪ੍ਰਮੋਟਰ ਨੇ ਹੁਣ ਬੁਲਾ ਲੈਣਾ ਕੈਨੇਡਾ ਇੰਗਲੈਂਡ ਦੇ ਵਿੱਚ ਲਾਈਵ ਕਰਨ ਦੇ ਲਈ ਕਬੱਡੀ ਤਿੰਨ ਸੌ ਪੈਂਹਠ ਵਾਲਿਆਂ ਨੂੰ, ਉਹ ਦਿਨ ਦੂਰ ਨਹੀਂ। ਬਿੱਲਾ ਬਿੱਲਾ ਪੂਨੀਆ ਵਾਲਾ ਭਾਜੀ, ਅਰਸ਼ ਅਰਸ਼ ਗਰਿੱਲਾ ਵਾਲਾ, ਬਿੱਲਾ ਪੂਨੀਆ ਵਾਲਾ। ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ, ਕਾਰੇ ਨੂੰ ਵੀ ਕਰੋ ਜੀ ਸਨਮਾਨ। ਕਾਰਾ ਆਪਣੇ ਪਿੰਡ ਦਾ। ਹੋਰ ਕੌਣ ਰਹਿ ਗਿਆ ਜੀ? ਚਲੋ ਜੀ, ਇਹ ਨੌਜਵਾਨ ਮੈਨੂੰ ਬੜੀ ਇੱਥੇ ਆਸ ਹੈ ਕਿ ਜੇ ਵਧੀਆ ਖੇਡੇ ਤੇ ਆਪਣੇ Manakpur ਦਾ ਜਿਹੜਾ ਨਾਂ ਕੈਨੇਡਾ ਇੰਗਲੈਂਡ ਵਿੱਚ ਵੀ ਮਸ਼ਹੂਰ ਕਰੇ। ਕਾਰਾ, ਬੋਲੇ ਸੋ ਨਿਹਾਲ। ਕਿਉਂਕਿ ਕਾਰਾ ਚੌਵੀ ਪੱਚੀ ਸਾਲ ਦਾ ਤੇ ਮੈਂ ਹੁਣ ਬੱਤੀ ਸਾਲ ਦਾ ਹੋ ਗਿਆ, ਹੁਣ ਫਾਸਲਾ ਗੈਪ ਪੈ ਗਿਆ ਬਹੁਤ। ਰੈਫਰੀ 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 ਮੇਰੇ ਉਹ ਕੋਈ ਗੱਲ ਨਹੀਂ, ਨਾਗ ਖਿਜਿਆ ਨਾ ਕਰ, ਠੰਡ ਰੱਖ। ਇਹ ਅੱਜ ਨਾਗ ਬਿੱਲੀ ਭੁੱਲਰ ਵਾਲਾ। ਸਤਿ ਸ੍ਰੀ ਅਕਾਲ। ਹਾਂਜੀ ਕਾਲੇ ਭਾਜੀ, ਹਾਂਜੀ ਕਾਲਾ ਵੀਰ ਸਾਡਾ। ਬੋਲੇ ਸੋ ਨਿਹਾਲ। ਬਹੁਤ ਵਧੀਆ ਕੋਚ ਵੀ ਆ ਤੇ ਰੈਫਰੀ ਵੀ ਆ, ਬਹੁਤ ਸੋਹਣੀਆਂ ਸੇਵਾਵਾਂ ਨਿਭਾਈਆਂ। ਤੇ ਜੁੱਗੀ ਵੀਰ, ਜੁੱਗੀ ਵੀਰ ਦਾ ਲਓ ਜੀ, ਇਹ ਇਹਦੇ ਲਈ ਤਾੜੀ ਮਾਰ ਦਿਓ ਇੱਕ ਵਾਰੀ। ਸੱਤਵਾਂ ਸਾਲ ਹੋ ਗਿਆ ਸਾਡੇ ਨਾਲ ਜੁੜੇ ਹੋਏ ਨੂੰ, ਪਹਿਲੇ ਕਬੱਡੀ ਕੱਪ ਤੋਂ ਲੈ ਕੇ ਪਾਲੀ ਹੁਣੀ ਜੋ ਬਾਹਰ ਚਲ ਗਿਆ ਮੇਰਾ ਵੀਰ ਛੋਟਾ ਦੁਬਈ ਦੇ ਵਿੱਚ, ਬਹੁਤ ਸਾਥ ਦਿੱਤਾ ਸਾਡਾ। ਤੇ ਹੁਣ ਫੇਮਸ ਕਮੈਂਟਰ ਆਉਣ ਲੱਗ ਪਿਆ, ਪਰ ਇਹ ਸਾਡਾ ਸਾਥ ਨਹੀਂ ਛੱਡਦਾ ਜੁੱਗੀ ਵੀਰ, ਬਹੁਤ ਮਾਣ ਹੈ ਸਾਨੂੰ। ਹਾਂਜੀ ਬਸ ਕੋਈ ਰਹਿ ਨਾ ਜਾਵੇ, ਕਿਸੇ ਨੂੰ ਇਤਰਾਜ਼ ਨਾ ਹੋਵੇ, ਕਿਉਂਕਿ ਨਹੀਂ ਨਹੀਂ ਠੀਕ ਹੈ ਜੀ। ਤੇ ਬਲਕਾਰ ਜੀ ਕਹਿੰਦੇ ਨੇ ਵੀ ਰੇਡ ਤੇ ਪੈਸੇ ਲਾਏ ਸੀ, ਜੇ ਕਿਸੇ ਨੂੰ ਨਹੀਂ ਮਿਲੇ ਆ ਕੇ ਲੈ ਲਓ। ਤੇ ਲਾਏ ਤਾਂ ਪੰਜ ਹਜ਼ਾਰ ਮੇਰੇ ਤੇ ਸੀ, ਪਰ ਮੈਨੂੰ ਘੇਰੀ ਦੇ ਵਿੱਚ ਮੌਕਾ ਘੱਟ ਮਿਲਿਆ, ਸ਼ਾਇਦ ਪੰਜ ਹਜ਼ਾਰ ਕਰਮਾਂ 'ਚ ਨਹੀਂ ਸੀ, ਤੇ ਇਸ ਕਰਕੇ ਅਗਲੇ ਸਾਲ ਫੇਰ ਸੇ ਪਤਾ ਨਹੀਂ ਅਗਲੇ ਸਾਲ ਬਾਹਰ ਹੀ ਜਾਵਾਂਗੇ ਹੁਣ ਜੀ। ਤੇ ਹੁਣ ਵੀਜ਼ਾ ਲੱਗ ਜਾਵੇ ਵਧੀਆ ਗੱਲ ਆ। ਤੇ ਲਓ ਜੀ ਬਹੁਤ ਹੈ ਜੀ, ਬਹੁਤ ਮਾਲਕ ਨੇ ਪੈਸਾ ਬਥੇਰਾ ਦਿੱਤਾ, ਪੈਸਾ ਨਹੀਂ ਮੁੱਕਣਾ। ਸੁੱਖਾ ਬਾਬਾ, ਸੁੱਖਾ ਬਾਬਾ, ਸੁੱਖਾ ਬਾਬਾ ਚਲੇ ਗਿਆ, ਉਹਦਾ ਸਕੂਟਰੀ ਨਾਲ ਵੀ ਕਹਿੰਦੇ ਸਨਮਾਨ ਹੈ, ਕਿੱਥੇ ਚਲੇ ਗਿਆ? ਇਹ ਕਲੀ ਕਿਹਨ ਪਾਈ ਸੀ? ਲੱਲੀ, ਲੱਲੀ ਦਾ ਸਨਮਾਨ ਕਰੋ ਜੀ। ਆ ਕਲੀ ਵਾਲੇ ਦਾ, ਜਿਹਨੇ ਕਲੀ ਦੀ ਸੇਵਾ ਸਾਰੀ ਦਿਹਾੜੀ ਦੋ ਦਿਨ। ਜੱਸਲ ਸਾਊਂਡ, ਇਹ ਇਹਦਾ ਜ਼ਰੂਰ ਬਣਦਾ ਜੀ, ਕਲੀ ਹਰ ਸਾਲ ਹੀ ਬਹੁਤ ਸੇਵਾ ਕਰਦਾ। ਬੋਲੇ ਸੋ ਨਿਹਾਲ।
ਜੇ ਆਉਂਦੇ ਸਾਲ ਨੂੰ ਵਰਿੰਦਰ ਇਦੋਂ ਵਧੀਆ ਰੇਡਰ ਬਣੇ, ਪਾਲ ਨੂੰ ਇਹਨੂੰ ਪੰਜ ਹਜ਼ਾਰ ਰੁਪਈਆ ਨਾਲ ਸਨਮਾਨ
ਹਾਂਜੀ ਠੀਕ ਆ ਜੀ। ਲਓ ਵੀ ਵਰਿੰਦਰਾ, ਵਰਿੰਦਰ ਧਿਆਨ ਰੱਖ ਇੱਧਰ, ਛੱਡ ਦੇ ਗੱਲਾਂ ਇਹ। ਅਗਲੇ ਸਾਲ ਜੇ ਤੂੰ ਹੋਰ ਵੀ ਵਧੀਆ ਕਬੱਡੀਆਂ ਪਾਵੇਂ, ਇਸ ਸਾਲ ਵੀ ਬਹੁਤ ਸੋਹਣੀਆਂ ਪਾਈਆਂ, ਤੇ ਤੇਰਾ ਪੰਜ ਹਜ਼ਾਰ ਦੇ ਨਾਲ ਸਨਮਾਨ ਜਸਪਾਲ ਕਰੂਗਾ। ਵਾਹ ਜੀ ਵਾਹ, ਤਾੜੀ ਮਾਰ ਦਿਓ, ਤਾੜੀ ਮਾਰ ਦਿਓ। ਲਓ ਬਈ ਲਾ ਲਓ ਮਾਨਕਪੁਰੀਓ ਮਿਹਨਤ, ਕਬੱਡੀ 'ਚ ਪੈਸਾ ਬੜਾ ਹੋ ਗਿਆ। ਵਾਹ ਵੇ ਵਾਹ। ਜੋਧਾ, ਜੋਧਾ ਨੇ ਵੀ ਰੈਫਰੀ ਦੀ ਸੇਵਾ ਨਿਭਾਈ ਹੈ, ਜੋਧਾ ਲਸੂੜੀ ਵਾਲਾ। ਲਓ ਜੀ ਜੋਧਾ ਲਸੂੜੀ ਵਾਲਾ, ਤਹਿ ਦਿਲੋਂ ਧੰਨਵਾਦ ਕਰਦੇ ਆ, ਬਹੁਤ ਵਧੀਆ ਨੇ ਸੋਹਣੀ ਕਬੱਡੀ ਖੇਡਿਆ, ਪਰ ਸਮੇਂ ਸਮੇਂ ਦੀ ਗੱਲ ਹੈ, ਸਮੇਂ ਸਮੇਂ ਸਮਰੱਥ। ਅਸੀਂ ਦੋ ਸਾਲ ਮੰਜੇ ਤੇ ਪੈ ਕੇ ਵੀ ਕੁਇੰਟਲ ਕਾ ਭਾਰ ਕਰੀ ਫਿਰਦੇ ਆ, ਇਹ ਬਾਬੇ ਸ਼ਹੀਦਾਂ ਦੀ ਕਿਰਪਾ।
ਮੇਜਰ ਸਿੰਘ ਕਹਿੰਦਾ ਮੇਰਾ ਮੁੰਡਾ ਬਾਹਰ ਚੱਲ ਜਾ, ਪਹਿਲਾ ਨਾਮ ਦੇਣਾ।
ਸਰਦਾਰ ਮੇਜਰ ਸਿੰਘ ਜੀ ਕਹਿੰਦੇ ਕਿ ਜਦੋਂ ਮੇਰਾ ਮੁੰਡਾ ਬਾਹਰ ਚਲ ਗਿਆ, ਮੈਂ ਪਹਿਲਾ ਪ੍ਰਾਈਜ਼, ਪਹਿਲਾ ਇਨਾਮ ਟੂਰਨਾਮੈਂਟ Manakpur ਤੇ ਰੱਖਾਂਗੇ। ਤਾੜੀ ਮਾਰ ਦਿਓ ਜੀ। ਹਾਂਜੀ, ਸਰਦਾਰ ਮੇਜਰ ਸਿੰਘ ਜੀ ਪਹਿਲਾ ਇਨਾਮ ਦੇਣਗੇ ਜਦੋਂ ਇਹਨਾਂ ਦਾ ਕਾਕਾ ਬਾਹਰ ਚਲੇ ਗਿਆ। ਅਗਲੇ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੇ ਸੋਲਾਂ ਦੇ ਵਿੱਚ ਪ੍ਰਮਾਤਮਾ ਕਰੇ ਕਿ ਤੁਹਾਡਾ ਮੁੰਡਾ ਬਾਹਰ ਚਲੇ ਜਾਵੇ ਤੇ ਤੁਸੀਂ ਸਤਾਰਾਂ ਦੇ ਵਿੱਚ ਪਹਿਲਾ ਪ੍ਰਾਈਜ਼ ਤੁਸੀਂ ਬਾਬੇ ਸ਼ਹੀਦਾਂ ਦੇ ਨਾਂ ਤੇ ਦਿਓ, ਤਾਂ ਜੋ ਪ੍ਰਮਾਤਮਾ ਤੰਦਰੁਸਤੀ ਤੇ ਚੜ੍ਹਦੀ ਕਲਾ ਰੱਖੇ, ਵਾਹਿਗੁਰੂ ਚੜ੍ਹਦੀ ਕਲਾ ਰੱਖੇ।
ਸਾਰਾ ਪਰਿਵਾਰ ਹੀ ਕਰਿਓ ਬੇਨਤੀ, ਸਾਰੇ ਕਰੇ ਕਿਰਪਾ ਕਰੇ ਵਿਚਾਰਿਆਂ ਤੇ।
ਠੀਕ ਹੈ ਜੀ। ਹੁਣ
ਹੁਣ
ਲਓ ਜੀ, ਸੁੱਖਾ ਬਾਬਾ ਆ ਗਿਆ, ਜਰੂਰ ਦਿਓ ਜੀ। ਇਹ ਹਰ ਟੂਰਨਾਮੈਂਟ ਤੇ ਸੇਵਾ ਕਰਦਾ ਪਾਣੀ ਦੀ, ਇਹਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਹੀ ਵਧੀਆ। ਸਤਿ ਸ੍ਰੀ ਅਕਾਲ।
ਜੋਗੇ ਹੈਗੇ ਉਨੀ ਜੋਗੇ ਹੀ ਆ ਜੇ ਮੈਂ ਥੋੜਾ
ਲਓ ਜੀ ਬਾਬਾ ਜੀ, ਹੁਣ ਤੁਹਾਡੀ ਆਗਿਆ ਤੇ ਅਸੀਂ ਫਤਿਹ ਬੁਲਾ ਦਈਏ ਜੀ।
ਵੇਖ ਲਓ
ਠੀਕ ਹੈ ਜੀ, ਅਸੀਂ ਹੁਣ ਬਾਬਾ ਜੀ ਨੂੰ ਮੈਕ ਦੇਣ ਜਾ ਰਹੇ ਹਾਂ, ਫਤਿਹ ਬਾਬਾ ਜੀ ਬੁਲਾਉਣਗੇ। ਬੁਲਾ ਦਿਓ ਫਤਿਹ ਜੀ।
ਬਾਬੇ ਸ਼ਹੀਦਾਂ ਇਹਨਾਂ ਦੇ ਬਣਾਉਣਾ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈਆਂ ਹੋਈਆਂ ਸਮੂਹ ਸੰਗਤਾਂ, ਖਿਡਾਰੀ ਵੀਰ, ਰੈਫਰੀ ਸਾਹਿਬਾਨ ਅਤੇ ਹੋਰ ਆਏ ਹੋਏ ਪਿੰਡਾਂ ਤੋਂ ਪਤਵੰਤੇ ਸੱਜਣ, ਇਹ ਟੂਰਨਾਮੈਂਟ ਧੰਨ ਧੰਨ ਬਾਬਾ ਸੁੰਦਰ ਸਿੰਘ ਜੀ ਸ਼ਹੀਦ, ਉਹਨਾਂ ਦੇ ਪਵਿੱਤਰ ਸ਼ਹੀਦੀ ਸਥਾਨਾਂ ਤੇ ਸਤਿਕਾਰਯੋਗ ਬਾਬਾ ਦਰਸ਼ਨ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਕਰਵਾਇਆ ਗਿਆ ਹੈ। ਉਮੀਦ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਇਸ ਤੋਂ ਵੱਧ ਚੜ੍ਹ ਕੇ ਸਮੂਹ ਇਲਾਕਾ ਨਿਵਾਸੀ ਸੰਗਤ ਅਤੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਸੋ ਮਾਲਕ ਮਿਹਰ ਕਰੇ। ਇੱਥੇ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।